ਕਿਸੇ ਨੇ ਪੰਜ ਸਾਲ ਸਾਡੀ ਸਰਕਾਰ ਰਹੀ ਹੈ, ਪਹਿਲੇ ਵੀ ਰਹੀ ਹੈ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ, ਕਿਸੇ ਨੇ ਕੇਬਲ ਨਾਲ ਪੰਗਾ ਨਹੀਂ ਲਿਆ। ਹਰੇਕ ਬੰਦੇ ਦਾ ਰੁਜ਼ਗਾਰ ਆ, ਹਜ਼ਾਰਾਂ ਬੰਦਾ ਇੱਥੇ ਨੌਕਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਅਸੀਂ ਨੌਕਰੀਆਂ ਦੇਣੀਆਂ ਕਿ ਖੋਹਣੀਆਂ? ਕੇਬਲ ਤੱਕ ਹੱਥ ਪਾ ਗਏ, ਜਿਹਨੂੰ ਕੋਈ ਸੋਚ ਵੀ ਨਹੀਂ ਸਕਦਾ। ਲੋਕਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਕਿਸ ਨੂੰ ਦਓਗੇ? ਆਪਣੇ ਬੰਦਿਆਂ ਨੂੰ ਦਓਗੇ। ਉਹ ਕਿਹਨੇ ਆ? ਪੰਜਾਬ ਦੇ ਹੀ ਆ ਨਾ, ਉਹਨਾਂ ਲੋਕਾਂ ਦਾ ਵੋਟਾਂ ਪਾਈਆਂ। ਹੁਣ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਪਾ ਕੇ ਜਿਤਾਇਆ, ਉਹਨਾਂ ਲੋਕਾਂ ਨੂੰ ਤੁਸੀਂ ਰੁਜ਼ਗਾਰ ਖੋਹ ਰਹੇ ਹੋ। ਜਦੋਂ ਤੁਸੀਂ ਕਬਜ਼ਾ ਕਰਨਾ, ਪਹਿਲਾਂ ਜਿਹੜਾ ਉਸ ਇਲਾਕੇ ਦਾ ਐਮਐਲਏ ਹੋਊਗਾ, ਸਰਕਾਰੀ ਨੁਮਾਇੰਦਾ ਹੋਊਗਾ, ਉਹ ਬੁਲਾ ਕੇ ਕਹੂਗਾ ਭਾਈ ਐਸਐਚਓ ਲਾਉਣ ਲੱਗਿਆ, ਇੱਕ ਆਪਰੇਟਰ, ਜਿਹੜੇ ਕੇਬਲ ਆਪਰੇਟਰ ਆ, ਇਹਨਾਂ ਦੇ ਪਰਚੇ ਦੇਣੇ ਪੈਣੇ ਆ। ਉਸ ਤੋਂ ਬਾਅਦ ਫਿਰ ਉਹ ਉਹਨਾਂ ਦੀ ਸੁਣੂਗਾ ਕਿ ਉਹਨਾਂ ਦੀ ਸੁਣੂਗਾ? ਕਿਸੇ ਨੇ ਪੰਜ ਸਾਲ ਸਾਡੀ ਸਰਕਾਰ ਰਹੀ ਹੈ, ਪਹਿਲੇ ਵੀ ਰਹੀ ਹੈ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ, ਕਿਸੇ ਨੇ ਕੇਬਲ ਨਾਲ ਪੰਗਾ ਨਹੀਂ ਲਿਆ। ਕਿਉਂ? ਹਰੇਕ ਬੰਦੇ ਦਾ ਰੁਜ਼ਗਾਰ ਆ, ਹਜ਼ਾਰਾਂ ਬੰਦਾ ਇੱਥੇ ਨੌਕਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਅਸੀਂ ਨੌਕਰੀਆਂ ਦੇਣੀਆਂ ਕਿ ਖੋਹਣੀਆਂ? ਕੇਬਲ ਤੱਕ ਹੱਥ ਪਾ ਗਏ, ਜਿਹਨੂੰ ਕੋਈ ਸੋਚ ਵੀ ਨਹੀਂ ਸਕਦਾ। ਲੋਕਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਕਿਸ ਨੂੰ ਦਓਗੇ? ਆਪਣੇ ਬੰਦਿਆਂ ਨੂੰ ਦਓਗੇ। ਉਹ ਕਿਹਨੇ ਆ? ਪੰਜਾਬ ਦੇ ਹੀ ਆ ਨਾ, ਉਹਨਾਂ ਲੋਕਾਂ ਦਾ ਵੋਟਾਂ ਪਾਈਆਂ। ਹੁਣ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਪਾ ਕੇ ਜਿਤਾਇਆ, ਉਹਨਾਂ ਲੋਕਾਂ ਨੂੰ ਤੁਸੀਂ ਰੁਜ਼ਗਾਰ ਖੋਹ ਰਹੇ ਹੋ। ਕੇਬਲਾਂ ਤੇ ਅਸੀਂ ਕਬਜ਼ੇ ਕਰਨੇ ਨੇ, ਸਾਡੀ ਸਰਕਾਰ ਰਹੀ ਹੈ ਪੰਜ ਸਾਲ, ਕਦੇ ਸੁਣਿਆ ਪਟਿਆਲੇ 'ਚ ਕਬਜ਼ਾ ਕਰਿਆ ਕਿਸੇ ਕਾਂਗਰਸੀ ਨੇ? ਅਸੀਂ ਮੈਂ ਮੇਰੇ ਆਪਣੇ ਹਲਕੇ 'ਚ ਬਥੇਰੇ ਸਾਡੇ ਕੋਲ ਆਏ ਕਿ ਮੈਂ ਕਿਹਾ ਜੀ ਇਹ ਤਾਂ ਕਾਇਦੇ ਕਾਨੂੰਨ ਆ, ਇਹ ਤਾਂ ਕੋਈ ਕਿਸੇ ਦੇ ਘਰ ਦਾ ਮਾਮਲਾ ਥੋੜ੍ਹੀ ਹੈ, ਇਹ ਤਾਂ ਸਿਸਟਮ ਨਾਲ ਚੱਲ ਰਿਹਾ, ਕਾਨੂੰਨ ਦੇ ਨਾਲ ਚੱਲ ਰਿਹਾ। ਕਾਨੂੰਨ ਤੋਂ ਬਾਹਰ ਹੋ ਕੇ ਅਸੀਂ ਥੋੜ੍ਹੀ ਕਿਸੇ ਦਾ ਕੰਮ ਖੋਹ ਸਕਦੇ ਹਾਂ। ਇਹ ਇਹ ਤਾਂ ਇਹ ਤਾਂ ਕਾਨੂੰਨ ਦਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ।
ਕੇਬਲ ਓਪਰੇਟਰਾਂ ਦੀ ਸ਼ਿਕਾਇਤ ਨਹੀਂ ਦਰਜ ਕਰ ਰਹੀ ਜਿਹੜੇ ਉਹਨਾਂ
ਪੁਲਿਸ ਕਿਵੇਂ ਕਰੂਗੀ ਜੀ ਭਾਈ, ਜਦੋਂ ਸਰਕਾਰ ਹੀ ਕਰਾ ਰਹੀ ਹੈ? ਉਹਨਾਂ ਨੇ ਨੌਕਰੀਆਂ ਨਹੀਂ ਕਰੀਆਂ, ਉਹਨਾਂ ਨੂੰ ਲਾਇਆ ਜਾਂਦਾ ਵੀ ਜੇ ਭਾਈ ਆਪਰੇਟਰਾਂ ਨੂੰ ਕੁੱਟੇਗਾ ਤਾਂ ਤੈਨੂੰ ਥਾਣਾ ਦੇਵਾਂਗੇ। ਉਹਨਾਂ ਨੇ ਆਪਣੇ ਥਾਣੇ ਖੁਆਣੇ ਆ। ਜਦੋਂ ਤੁਸੀਂ ਕਬਜ਼ਾ ਕਰਨਾ, ਪਹਿਲਾਂ ਜਿਹੜਾ ਉਸ ਇਲਾਕੇ ਦਾ ਐਮਐਲਏ ਹੋਊਗਾ, ਸਰਕਾਰੀ ਨੁਮਾਇੰਦਾ ਹੋਊਗਾ, ਉਹ ਬੁਲਾ ਕੇ ਕਹੂਗਾ ਭਾਈ ਐਸਐਚਓ ਲਾਉਣ ਲੱਗਿਆ, ਇੱਕ ਆਪਰੇਟਰ, ਜਿਹੜੇ ਕੇਬਲ ਆਪਰੇਟਰ ਆ, ਇਹਨਾਂ ਦੇ ਪਰਚੇ ਦੇਣੇ ਪੈਣੇ ਆ। ਉਸ ਤੋਂ ਬਾਅਦ ਫਿਰ ਉਹ ਉਹਨਾਂ ਦੀ ਸੁਣੂਗਾ ਕਿ ਉਹਨਾਂ ਦੀ ਸੁਣੂਗਾ? ਉਹਨੇ ਆਪਣੀ ਨੌਕਰੀ ਲੈਣੀ ਆ, ਉਹਨੇ ਆਪਣਾ ਥਾਣਾ ਚਲਾਉਣਾ, ਉਹਨੇ ਕੀ ਲੈਣਾ ਆਪਰੇਟਰਾਂ ਤੋਂ? ਉਹਦਾ ਜੋ ਉਹਨਾਂ ਨੇ ਕਹਿਣਾ ਉਹ ਕਰਨਾ। ਕਿਸੇ ਨੇ ਪੰਜ ਸਾਲ ਸਾਡੀ ਸਰਕਾਰ ਰਹੀ ਹੈ, ਪਹਿਲੇ ਵੀ ਰਹੀ ਹੈ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ, ਕਿਸੇ ਨੇ ਕੇਬਲ ਨਾਲ ਪੰਗਾ ਨਹੀਂ ਲਿਆ। ਕਿਉਂ? ਹਰੇਕ ਬੰਦੇ ਦਾ ਰੁਜ਼ਗਾਰ ਆ, ਹਜ਼ਾਰਾਂ ਬੰਦਾ ਇੱਥੇ ਨੌਕਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਅਸੀਂ ਨੌਕਰੀਆਂ ਦੇਣੀਆਂ ਕਿ ਖੋਹਣੀਆਂ? ਕੇਬਲ ਤੱਕ ਹੱਥ ਪਾ ਗਏ, ਜਿਹਨੂੰ ਕੋਈ ਸੋਚ ਵੀ ਨਹੀਂ ਸਕਦਾ। ਲੋਕਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਕਿਸ ਨੂੰ ਦਓਗੇ? ਆਪਣੇ ਬੰਦਿਆਂ ਨੂੰ ਦਓਗੇ। ਉਹ ਕਿਹਨੇ ਆ? ਪੰਜਾਬ ਦੇ ਹੀ ਆ ਨਾ, ਉਹਨਾਂ ਲੋਕਾਂ ਦਾ ਵੋਟਾਂ ਪਾਈਆਂ। ਹੁਣ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਪਾ ਕੇ ਜਿਤਾਇਆ, ਉਹਨਾਂ ਲੋਕਾਂ ਨੂੰ ਤੁਸੀਂ ਰੁਜ਼ਗਾਰ ਖੋਹ ਰਹੇ ਹੋ। ਕੇਬਲਾਂ ਤੇ ਅਸੀਂ ਕਬਜ਼ੇ ਕਰਨੇ ਨੇ, ਸਾਡੀ ਸਰਕਾਰ ਰਹੀ ਹੈ ਪੰਜ ਸਾਲ, ਕਦੇ ਸੁਣਿਆ ਪਟਿਆਲੇ 'ਚ ਕਬਜ਼ਾ ਕਰਿਆ ਕਿਸੇ ਕਾਂਗਰਸੀ ਨੇ? ਅਸੀਂ ਮੈਂ ਮੇਰੇ ਆਪਣੇ ਹਲਕੇ 'ਚ ਬਥੇਰੇ ਸਾਡੇ ਕੋਲ ਆਏ ਕਿ ਮੈਂ ਕਿਹਾ ਜੀ ਇਹ ਤਾਂ ਕਾਇਦੇ ਕਾਨੂੰਨ ਆ, ਇਹ ਤਾਂ ਕੋਈ ਕਿਸੇ ਦੇ ਘਰ ਦਾ ਮਾਮਲਾ ਥੋੜ੍ਹੀ ਹੈ, ਇਹ ਤਾਂ ਸਿਸਟਮ ਨਾਲ ਚੱਲ ਰਿਹਾ, ਕਾਨੂੰਨ ਦੇ ਨਾਲ ਚੱਲ ਰਿਹਾ। ਕਾਨੂੰਨ ਤੋਂ ਬਾਹਰ ਹੋ ਕੇ ਅਸੀਂ ਥੋੜ੍ਹੀ ਕਿਸੇ ਦਾ ਕੰਮ ਖੋਹ ਸਕਦੇ ਹਾਂ। ਇਹ ਇਹ ਤਾਂ ਇਹ ਤਾਂ ਕਾਨੂੰਨ ਦਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ।
ਕੇਬਲ ਓਪਰੇਟਰਾਂ ਦੀ ਸ਼ਿਕਾਇਤ ਨਹੀਂ ਦਰਜ ਕਰ ਰਹੀ ਜਿਹੜੇ ਉਹਨਾਂ
ਪੁਲਿਸ ਕਿਵੇਂ ਕਰੂਗੀ ਜੀ ਭਾਈ, ਜਦੋਂ ਸਰਕਾਰ ਹੀ ਕਰਾ ਰਹੀ ਹੈ? ਉਹਨਾਂ ਨੇ ਨੌਕਰੀਆਂ ਨਹੀਂ ਕਰੀਆਂ, ਉਹਨਾਂ ਨੂੰ ਲਾਇਆ ਜਾਂਦਾ ਵੀ ਜੇ ਭਾਈ ਆਪਰੇਟਰਾਂ ਨੂੰ ਕੁੱਟੇਗਾ ਤਾਂ ਤੈਨੂੰ ਥਾਣਾ ਦੇਵਾਂਗੇ। ਉਹਨਾਂ ਨੇ ਆਪਣੇ ਥਾਣੇ ਖੁਆਣੇ ਆ। ਜਦੋਂ ਤੁਸੀਂ ਕਬਜ਼ਾ ਕਰਨਾ, ਪਹਿਲਾਂ ਜਿਹੜਾ ਉਸ ਇਲਾਕੇ ਦਾ ਐਮਐਲਏ ਹੋਊਗਾ, ਸਰਕਾਰੀ ਨੁਮਾਇੰਦਾ ਹੋਊਗਾ, ਉਹ ਬੁਲਾ ਕੇ ਕਹੂਗਾ ਭਾਈ ਐਸਐਚਓ ਲਾਉਣ ਲੱਗਿਆ, ਇੱਕ ਆਪਰੇਟਰ, ਜਿਹੜੇ ਕੇਬਲ ਆਪਰੇਟਰ ਆ, ਇਹਨਾਂ ਦੇ ਪਰਚੇ ਦੇਣੇ ਪੈਣੇ ਆ। ਉਸ ਤੋਂ ਬਾਅਦ ਫਿਰ ਉਹ ਉਹਨਾਂ ਦੀ ਸੁਣੂਗਾ ਕਿ ਉਹਨਾਂ ਦੀ ਸੁਣੂਗਾ? ਉਹਨੇ ਆਪਣੀ ਨੌਕਰੀ ਲੈਣੀ ਆ, ਉਹਨੇ ਆਪਣਾ ਥਾਣਾ ਚਲਾਉਣਾ, ਉਹਨੇ ਕੀ ਲੈਣਾ ਆਪਰੇਟਰਾਂ ਤੋਂ? ਉਹਦਾ ਜੋ ਉਹਨਾਂ ਨੇ ਕਹਿਣਾ ਉਹ ਕਰਨਾ।